ਸ਼ਲੋਕ ਮਹੱਲਾ ਪੰਜਵਾਂ। ਕੜਛੀਆਂ ਫਿਰਨ ਸੁਆਉ ਨਾ ਜਾਣੈ ਸੁੰਝੀਆਂ, ਸੇਈ ਸੁਖ ਦਿਸਨ Nanak ਰਤੇ ਪ੍ਰੇਮ ਰਸ।
ਕੜਛੀ ਹੁੰਦੀ ਹੈ, ਚੱਕ ਕੇ ਚਾਹੇ ਲੂਣ ਵਾਲੇ ਚ ਪਾ ਦੇ, ਚਾਹੇ ਮਿੱਠੇ ਵਾਲੇ ਚ ਪਾ ਦੇ, ਉਹਨੇ ਕਿਹੜਾ ਕਹਿਣਾ ਵੀ ਮੈਨੂੰ ਲੂਣ ਵਾਲੇ ਚ ਕਿਉਂ ਪਾਤਾ, ਮਿੱਠੇ ਵਾਲੇ ਚ ਕਿਉਂ ਪਾਤਾ। ਉਹ ਟੇਸਟ ਨਹੀਂ ਦੱਸਦੀਆਂ ਕੜਛੀਆਂ, ਸਵਾਦ ਨਹੀਂ ਦੱਸਦੀਆਂ। ਉਹਨਾਂ ਦਾ ਆਪਣਾ ਕੋਈ ਸਵਾਦ ਸੌ ਨਹੀਂ ਹੁੰਦਾ, ਉਹਨਾਂ ਨੇ ਕੋਈ ਲੈਣਾ ਦੇਣਾ ਨਹੀਂ ਹੁੰਦਾ।
ਅੱਛਾ ਜੀ,
ਕੁਝ ਸੰਗਤ ਇਹੋ ਜਿਹੀ ਵੀ ਆ, ਕੜਛੀਆਂ ਵਰਗੀ ਹੁੰਦੀ ਹੈ Gurmat, ਚਾਹੇ ਗੁਰੂ ਘਰ ਚਲੀ ਜਾਵੇ, ਚਾਹੇ ਉਹ ਸਾਧਾਂ ਦੇ ਚਲੀ ਜਾਵੇ, ਚਾਹੇ ਕਿਤੇ ਚਲੀ ਜਾਵੇ, ਉਹ ਕੜਛੀ ਵਾਲਾ ਹੀ ਸੁਭਾਅ ਹੁੰਦਾ ਉਹਦਾ।
ਅੱਛਾ ਜੀ,
ਆਹੋ, ਉਹਨਾਂ ਪੁੱਛੇ ਕੀ ਸੁਣ ਕੇ ਇਹਦਾ ਪਤਾ ਨਹੀਂ।
ਠੀਕ ਹੈ ਜੀ।
ਲੰਗਰ ਵਧੀਆ ਸੀ।
ਨਾ ਜਾਣਨ ਸੁੰਝੀਆਂ।
ਜਾਣਨ ਸੁਣੀਆਂ ਰਹਿੰਦੀਆਂ ਵੀ ਬਾਅਦ ਖਾਲੀ ਨੇ, ਕੜਛੀ ਕੋਈ ਭਰੀ ਨਹੀਂ ਰਹਿਣ ਦਿੰਦਾ।
ਹੂੰ, ਅੱਛਾ ਜੀ।
ਪਤੀਲੇ ਚੋਂ ਖਾਲੀ ਸਾਰੇ ਮਾਰਦਾ, ਪੁੱਠੀ ਕਰਕੇ ਜਾਂਦੇ ਖਾਲੀ।
ਸੇਈ ਮੁਖ ਦਿਸਨ Nanak ਰਤੇ ਪ੍ਰੇਮ ਰਸ।
ਸਹੀ ਮੁਖ ਦਸੰਨ Nanak ਰਤੇ
ਪ੍ਰੇਮ ਰਸ।
ਪ੍ਰੇਮ ਰਸ। ਜਿਹਨਾਂ ਦੇ ਅੰਦਰ ਪ੍ਰੇਮ ਰਸ ਹੈ ਨਾ, ਪ੍ਰੇਮ ਰਸ ਹੈ, ਉਹੀ ਮੁਖ ਦਿਸਦੇ ਨੇ ਬਈ ਇਹਨਾਂ ਦੇ ਅੰਦਰ ਕੋਈ ਟੇਸਟ ਆਇਆ ਹੋਇਆ ਹੈ। ਕੜਛੀਆਂ ਤਾਂ ਉਹੀ ਹੈ, ਉਹੀ ਬੁਰੀਆਂ ਲੱਗਦੀਆਂ ਨੇ ਸਗੋਂ ਲਿਬੜੀਆਂ ਹੋਈਆਂ,
ਹੂੰ,
ਜ਼ਿਆਦਾ ਤੋਂ ਜ਼ਿਆਦਾ ਜੇ ਮੱਖੀਆਂ ਬਹਿ ਜਾਂਦੀਆਂ ਨੇ। ਜੇ ਉਹਤੇ ਮੱਖੀ ਵੀ ਬੈਠੂਗੀ ਤਾਂ ਗੰਦਗੀ ਵਾਲੀ ਮੱਖੀ ਬੈਠੂਗੀ, ਸ਼ਹਿਦ ਵਾਲੀ ਮੱਖੀ ਉਹ ਤੇ ਗੁਰਮੁਖੀ ਮੱਖੀ ਉਹਦੇ ਤੇ ਵੀ ਨਹੀਂ ਬਹਿੰਦੀ, ਗੁਰਮੁਖ ਵਾਲੀ ਮੱਖੀ ਬੈਠੂਗੀ। ਜੋ ਕੁਝ ਉਹ ਲੈ ਕੇ ਆਇਆ ਉਹਦੇ ਨਾਲ ਲੱਗਿਆ ਟੇਸਟ, ਉਹਦੇ ਮਤਲਬ ਦਾ ਹੀ ਹੈ।
ਠੀਕ ਹੈ ਜੀ।
ਉਹ ਦੂਈ ਮੱਖੀ ਦਾ ਤਾਂ ਮਤਲਬ ਦਾ ਵਿੱਚ ਕੜਛੀਆਂ ਦਾ ਇਹ ਹਾਲ ਹੈ।
ਮੁਖ ਦਾ ਭਾਵ ਹੈ ਇੱਥੇ ਅੰਦਰਲਾ ਮੁਖ ਹੋਊਗਾ ਜੀ। ਸੇਈ ਮੁਖ ਦਿਸਨ Nanak ਰਤੇ ਪ੍ਰੇਮ ਰਸ।
ਉਹੀ ਦੱਸਦੇ ਨੇ ਮੁੱਖ ਸੱਚਖੰਡ ਵਿੱਚ, ਤੇ ਸੱਚਖੰਡ ਦੀ ਗੱਲ ਹੈ, ਇੱਥੇ ਦਾ ਮੁੱਖ ਥੋੜੀ ਵੀ ਹੈ, ਮੁਖੌਟੇ ਨੇ ਮੁੱਖ ਨਹੀਂ ਹੁਣ।
ਠੀਕ ਹੈ ਜੀ,
ਇੱਥੇ ਤਾਂ ਕਹਿੰਦਾ ਮੁੱਖੇ ਨਹੀਂ ਤਾਂ ਮੁਖੌਟੇ ਨੇ, ਮੁੱਖ ਤਾਂ ਦੀਦਾ ਨਹੀਂ ਹੈ, ਕੈਮਰੇ ਨੂੰ ਨਹੀਂ ਦੀਦਾ ਮੁੱਖ ਤਾਂ, ਉਹ ਤਾਂ ਤੀਜੀ ਅੱਖ ਨਾਲ ਦੀਦਾ ਮੁੱਖ, ਇਹ ਤਾਂ ਮੁਖੌਟੇ ਦੀਦੇ ਨੇ,
ਠੀਕ ਹੈ ਜੀ।
ਮੁਖੌਟਿਆਂ ਨੂੰ ਮੁੱਖ ਕਹਿਣ ਲੱਗੇ।
ਮਹੱਲਾ ਪੰਜਵਾਂ। ਖੋਜੀ ਲੱਧਮ ਖੋਜ ਛੱਡੀਆਂ ਉਜਾੜ, ਤੈਂ ਸਹਿ ਦਿੱਤੀ ਵਾੜ Nanak ਖੇਤ ਨਾ ਛਿਜਈ।
ਖੋਜੀ ਲੱਧਮ ਖੋਜ ਛੱਡੀਆਂ ਉਜਾੜ, ਖੋਜੀ ਖੋਜ ਲੱਭਦੇ ਨੇ। ਜਾਂ ਉਜੜ ਜਾਂਦਾ, ਉਜਾੜ ਹੋ ਜਾਂਦਾ, ਬੀਆਬਾਨ ਜੰਗਲੇ ਜੰਗਲ ਹੋ ਜਾਂਦਾ ਨਾ, ਫਿਰ ਖੋਜੀ ਖੋਜ ਲੱਗਦੇ ਨੇ ਵੀ ਦਰਖਤ ਕਿੱਧਰ ਚਲੇ ਗਏ, ਛੱਡੀਆਂ ਉਜਾੜ।
ਕਿਹਦੀ ਖੋਜ ਲੱਭਦੇ ਨੇ? ਜਿਨ੍ਹਾਂ ਨੇ ਉਜਾੜ ਦਿੱਤਾ, ਸੱਚ ਦਾ ਬਾਗ ਉਜਾੜਿਆ, ਉਹਨਾਂ ਨੂੰ ਲੱਭਦੇ ਨੇ। ਉਜੜਿਆ ਕਿਉਂ ਇਹ? ਉਜੜਨ ਦੇ ਕਾਰਨ ਲੱਭਦੇ ਨੇ। Sikhi ਉਜੜ ਕਿਉਂ ਗਿਆ? ਬਾਗ Sikhi ਦਾ ਗਿਆ ਕਿੱਥੇ? ਖੋਜ ਇਸ ਗੱਲ ਦੀ ਹੋਣੀ ਚਾਹੀਦੀ ਸੀ। ਕਦੋਂ ਅਸੀਂ ਰਾਹ ਛੱਡਤਾ, ਕਿਹੜੇ ਰਾਹ ਪੈ ਗਏ, ਕਿਹਨੇ ਪਾਤੇ ਪਿੱਛੇ ਤੇ?
ਠੀਕ ਹੈ ਜੀ।
ਖੋਜੀ ਲੱਭਦੇ ਨੇ। ਉਜਾੜਨ ਵਾਲੇ ਪਕੜੇ ਪਕੜ ਚ ਆ ਗਏ, ਜਿਨ੍ਹਾਂ ਨੇ ਉਜਾੜੇ ਤੇ ਉਹ ਉਹਨਾਂ ਦੀ ਖੋਜ ਫੜ ਕੇ ਉੱਥੇ ਪਹੁੰਚ ਗਏ। ਰਾਜ ਕਰੇਗਾ Khalsa ਦਾ ਸਲੋਗਨ ਲਾਤਾ ਸੀ, ਉਹਨਾਂ ਨੇ ਵਿਰੋਧ ਕੀਤਾ ਸੀ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ। ਉਹ ਸੀ ਬੰਦਾ ਬਹਾਦਰ ਸਭ ਤੋਂ ਪਹਿਲਾਂ ਜਿਹਨੇ ਰਾਜ ਕਾਇਮ ਕੀਤਾ, ਤਾਂ ਸਭ ਤੋਂ ਪਹਿਲਾਂ ਉਹ ਸੀ। ਤੇ ਉਹਦੇ ਨਾਲ ਟੋਲਾ ਸੀ ਰਲਿਆ ਹੋਇਆ ਇਹਨਾਂ ਦਾ, ਭਾਈ ਧਾਰੀਆਂ ਦਾ। ਭਾਈ ਧਾਰੀਆਂ ਦੇ ਵਿੱਚ ਸਭ ਤੋਂ ਪਹਿਲਾਂ ਕੌਣ ਸੀਗਾ? ਸਭ ਤੋਂ ਪਹਿਲਾਂ ਤਾਂ ਰਾਮ ਰਾਏ ਸੀ, ਜਿਹੜਾ ਰਹਿੰਦਾ ਹੀ ਦੇਹਰਾਦੂਨ ਸੀ, ਢੀਠ ਬੱਲੀਏ ਸੀ, ਬੀੜੇ ਬਸੰਤ ਜਿੰਨੇ ਵੀ ਅਸਰੀ ਚੰਦ ਕੇ, ਇਹ ਸਾਰੇ ਹੀ ਨੇ ਉਜਾੜਨ ਵਾਲੇ, ਇਹ ਉਜਾੜੇ ਦਾ ਘਰ ਨੇ ਸਾਰੇ ਹੀ।
ਹੂੰ
ਇਹ ਹੀ ਹੁਣ ਬਣੇ ਬੈਠੇ ਨੇ। ਹੁਣ ਵੀ ਇਹਨਾਂ ਦਾ ਹੀ ਪ੍ਰਚਾਰ ਹੋ ਰਿਹਾ ਹੈ ਅੰਮ੍ਰਿਤਸਰ ਤੇ। ਕਿਉਂਕਿ ਵੋਟਾਂ ਚਾਹੀਦੀਆਂ ਨੇ, ਉਧਰ ਵੋਟਾਂ ਦੀ ਵੋਟਾਂ ਇਹਨਾਂ ਦੀ ਹੈਗੀਆਂ ਨੇ। ਵੋਟਾਂ ਨਾਲ ਸ਼੍ਰੋਮਣੀ ਕਮੇਟੀ ਬਣਾਉਣੀ ਔਰ ਉਹਦੇ ਅੰਦਰ ਪ੍ਰਚਾਰ ਦੇਣਾ ਸਭ ਤੋਂ ਖਤਰਨਾਕ ਗੱਲ ਸੀ Sikhi ਵਾਸਤੇ। ਇਹ ਵੋਟਾਂ ਲਾਤੀਆਂ ਉਹਨਾਂ ਦੀਆਂ ਜ਼ਿਆਦਾ, ਖਾਲਸੇ ਦੀ ਵੋਟ ਹੀ ਘੱਟ ਸੀ।
ਠੀਕ ਹੈ ਜੀ।
ਕਿਉਂ Sikhi ਦਾ ਪ੍ਰਚਾਰ ਹੋਊਗਾ ਤੇ ਵਿਰੋਧੀਆਂ ਦੀ ਵੋਟਾਂ ਜ਼ਿਆਦਾ ਨੇ?
ਠੀਕ।
Sikhi ਤੋਂ ਇਹਦਾ ਬਿਰਲੇ ਨੇ, ਬਿਰਲੇ ਨੂੰ ਨਹੀਂ ਕਰੇ। ਜਿਨ੍ਹਾਂ ਨੂੰ ਲੋੜ ਆ ਉਹਦਾ ਬਿਰਲੇ ਨੇ ਨਹੀਂ ਕਰੇ।
ਹਾਂਜੀ
ਤੁਸੀਂ ਕਰਤਾ ਵੋਟਾਂ ਦਾ ਰਾਜ, ਬੇੜਾ ਤਾਂ ਗਰਕ ਹੋਣਾ ਹੀ ਹੈ। ਪ੍ਰਚਾਰ ਹੀ ਨਹੀਂ ਹੋ ਸਕਦਾ ਕਦੇ ਵੀ ਇਹਦਾ। ਇਹਦਾ ਕਿਵੇਂ ਪ੍ਰਚਾਰ ਹੋਊ? ਵੋਟਾਂ ਚੁੱਕ ਲੈਣਗੇ ਗੁਰਮੁਖ ਅੱਡਾ ਆਪਣਾ, ਵੀ ਤੁਸੀਂ ਆਪਣਾ ਗੋਲ ਘਾਰਾ ਵੋਟਾਂ ਗੁਰਦੁਆਰੇ ਰੱਖੋ, ਗੁਰਦੁਆਰਿਆਂ ਤੋਂ ਸਾਈਡ ਤੋਂ ਪ੍ਰਚਾਰ ਸ਼ੁਰੂ ਹੋ ਜੂ।
ਹਾਂਜੀ। ਤੈਂ ਸਹਿ ਦਿੱਤੀ ਵਾੜ, Nanak ਖੇਤ ਨਾ ਛਿਜਈ।
ਵਾੜ ਕੀ ਨਾ ਦਿੱਤੀ ਹੈ ਉਹਨੇ ਆਪ ਆ ਕਰਤੀ ਨਾ ਵਾੜ, ਸੱਚ ਦੀ ਗੱਲ ਹੈ। ਹੁਣ ਦੁਬਾਰਾ ਕਰਤਾ ਨਾ ਅਰਥ, ਇਹ ਅਰਥ ਵਾੜ ਇਹ ਕੀਤੀ ਹੈ ਦੁਬਾਰਾ, ਦਿੱਤੀ ਕਿਹਨੇ ਵਾੜ?
ਹਾਂਜੀ।
ਆਈ ਕਿੱਥੋਂ ਤੇ ਤਾਰ ਕਿੱਥੋਂ ਆਈ ਹੈ?
ਹੂੰ
ਸੱਚਖੰਡ ਤੋਂ ਆਈ ਹੈ ਤਾਰ। ਕੰਡਿਆਲੀ ਤਾਰ ਕਿੱਥੋਂ ਆਈ ਹੈ? ਸੱਚਖੰਡ ਤੋਂ। ਖੁੱਲੇ ਵੀ ਬਹੁਤ ਮਜ਼ਬੂਤ ਨੇ। ਤੈਂ ਸਹਿ ਦਿੱਤੀ ਵਾੜ,
ਨਾ।
ਜਾਂ ਵਾੜ ਕਰ ਦਿੱਤੀ ਨਾ ਚਾਰੇ ਪਾਸੇ, ਸੰਗਤ ਅੰਦਰ ਆ ਬੜੀ।
ਹਾਂਜੀ।
ਸੰਗਤ ਤਾਂ ਅੰਦਰ ਆ ਵੜੂਗੀ, ਬਾਹਰ ਕਿਹੜੇ ਰਹਿ ਜਾਣਗੇ? ਭਾਏ ਸਾਰੇ ਬਾਹਰ ਰਹਿ ਜਾਣਗੇ। ਢੋਲਕੀ ਕੁੱਟ ਛੋਟੇ ਵਾਲੇ ਬਾਹਰ ਰਹਿ ਜਾਣਗੇ, ਚਿਪਟੇ ਨਾਲ ਦੇ ਕੋਲ ਨੇ ਇੱਕ ਦੂਏ ਦੇ ਸਿਰ ਪਾੜੀ ਜਾਣਗੇ। ਫਿਰ ਵੋਟਾਂ ਦੇ ਵੀ ਸਿਰੇ ਪਾੜਨੇ ਨੇ ਇੱਕ ਦੂਏ ਦੇ, ਹੋਰ ਕੀ ਕਰਨੇ ਨੇ?
ਠੀਕ ਹੈ ਜੀ,
ਵੋਟਾਂ ਦੇ ਪਾਸੇ ਰਹੋ ਤੁਸੀਂ, ਰਾਜ ਕਰੋ।
ਠੀਕ ਹੈ ਜੀ।
ਰਾਜੇ ਇੱਕ ਦੂਏ ਦੇ ਸਿਰ ਪਾੜਦੇ ਨੇ, ਗਲ ਵੱਢਦੇ ਨੇ, ਮਾਰਦੇ ਨੇ, ਮਰਦੇ ਨੇ, ਰਾਜ ਖੋਹਦੇ ਨੇ, ਉਹਨਾਂ ਦਾ ਚੱਲਦਾ ਹੀ ਰਹਿੰਦਾ।
ਹਿਰਦੇ ਰੂਪੀ ਖੇਤ ਦੀ ਗੱਲ ਹੋ ਰਹੀ ਹੈ।
ਹਿਰਦੇ ਰੂਪੀ ਖੇਤ ਦੀ ਗੱਲ ਨਹੀਂ ਹੋ ਰਹੀ, ਸੰਸਾਰ ਦੀ ਗੱਲ ਹੋ ਰਹੀ ਹੈ। ਜਿੱਥੇ ਸੱਚ ਦਾ ਪ੍ਰਚਾਰ ਹੁੰਦਾ,
ਹਾਂਜੀ,
ਸੱਚ ਦੇ ਪ੍ਰਚਾਰ ਦੀ ਵਾੜ ਇੱਕ ਇੱਕ ਕਰਕੇ ਸਾਰੇ ਖੰਭੇ ਤੋੜ ਕੇ ਵਾੜ ਨੂੰ ਗੁਪਤ ਕਰ ਦਿੰਦੇ ਨੇ ਲੋਕ। ਪ੍ਰਚਾਰ ਹੀ ਬਦਲਤਾ ਤੁਹਾਡਾ ਸਾਰਾ। ਇਹ ਪ੍ਰਚਾਰ ਜਿਹੜਾ ਬਦਲਿਆ, ਲਫ਼ਜ਼ਾਂ ਦੇ ਅਰਥ ਬਦਲੇ ਨੇ, ਇਹੀ ਤਾਂ ਵਾੜ ਖਤਮ ਕੀਤੀ ਹੈ। ਦੁਬਾਰਾ ਪ੍ਰਚਾਰ ਫੇਰ ਉਹੀ ਅਰਥ ਲੈ ਆਉਂਦੇ ਤੇ ਦੁਬਾਰਾ ਫੇਰ ਵਾੜ ਕਰਤੀ।
ਠੀਕ ਹੈ ਜੀ।
ਆਹ ਵਾੜ ਹੈ, ਏਰੀਆ, ਆਹ ਬਾੜੀ ਹੈ, ਬਾੜੀ। ਜਾਣੀ ਜਾਣੀ ਦੇ ਰਾਜਾ ਰਾਮ ਕੀ ਕਹਾਣੀ, ਇਹ ਰਾਜਾ ਰਾਮ ਕੀ ਕਹਾਣੀ ਇਹਦੇ ਬਾੜ ਦੇ ਅੰਦਰ ਹੀ ਅੰਦਰ ਰਹੂਗੀ, ਬਾਹਰ ਨਹੀਂ ਹੈ। ਜਿਹਨੇ ਰਾਜਾ ਰਾਮ ਕੀ ਕਹਾਣੀ ਸੁਣਨੀ ਹੈ ਇਸ ਏਰੀਏ ਚ ਆ ਜਾਓ। ਪਰ ਗਿਆਨ ਜੋਤ ਪ੍ਰਗਾਸਾ ਕਿ ਗੁਰਮੁਖ ਬਿਰਲੇ ਜਾਣੀ। ਉਹ ਬਿਰਲੇ ਗੁਰਮੁਖਾਂ ਕੋਲ ਜਿਵੇਂ ਅੱਗੇ ਜਾਂਦੇ ਰਹੇ ਨੇ, ਉਵੇਂ ਇਕੱਠੇ ਹੋ ਕੇ ਦੁਬਾਰਾ ਫੇਰ ਜਾਣ ਲੈਣਗੇ ਜਿਹਨੂੰ ਜਾਣ। ਹਾਂ, ਵਾੜ ਇਹ ਹੈ, ਸੱਚ ਕੀ ਹੈ, ਝੂਠ ਕੀ ਹੈ, ਜਿੰਨਾ ਚਿਰ ਇਹਦਾ ਨਿਰਣੈ ਨਹੀਂ ਸਾਡੇ ਕੋਲ ਹੋਇਆ, ਠੀਕ ਹੀ ਸਾਰੇ ਰੱਦ ਕਰਤੇ ਸੀ, ਫੈਸਲਾ ਹੀ ਨਹੀਂ ਹੋ ਸਕਿਆ ਡੂਢ ਸੌ ਸਾਲ ਸਾਤੇ ਗੱਲਾਂ ਦਾ।
ਅੱਛਾ ਜੀ।
ਇਹ ਵਾੜ ਕੋਈ ਥੀ ਨਹੀਂ।
ਖੇਤ ਕੌਣ ਹੈ? ਖੇਤ ਨਾ ਛਿੱਜੇ। ਹਾਂਜੀ
ਵਾੜ ਤਾਂ ਆਪਣੇ ਅੰਦਰ ਦੇਣੀ ਹੈ, ਪਰ ਮਿਲੂ ਕਿੱਥੋਂ? ਮਿਲੂ ਤਾਂ ਮਿਲੂ ਤਾਂ ਪਬਲਿਕ ਚੋਂ ਹੀ।
ਹਾਂਜੀ
ਉਹ ਭਗਤ ਪਬਲਿਕ ਦੇ ਵਿੱਚੇ ਹੋਏ ਨੇ,
ਹਾਂਜੀ ਹਾਂ, ਭਗਤਾਂ ਨੇ ਵਾੜੇ ਦਿੱਤੀ।
ਵਾੜੇ ਦਿੱਤੀ ਹੈ ਸਾਰਿਆਂ ਨੂੰ, ਗੁਰੂਆਂ ਨੇ ਵਾੜੇ ਦਿੱਤੀ ਹੈ ਸਾਰਿਆਂ ਨੂੰ, ਸਤ ਸੰਤੋਖ ਦੀ ਕਾਰੇ ਦਿੱਤੀ ਹੈ ਸਾਰਿਆਂ ਨੂੰ।
ਠੀਕ
ਮਿਲੂ ਤਾਂ ਪਬਲਿਕ, ਜੇ ਪਬਲਿਕ ਦੇ ਵਿੱਚੇ ਨਹੀਂ ਹੈ, ਮਿਲੂਗੀ ਕਿੱਥੋਂ? ਕੰਨ ਕਾਸ ਨੂੰ ਮਿਲੇ ਨੇ, ਅੱਖਾਂ ਕਾਸ ਨੂੰ ਮਿਲੀਆਂ ਨੇ, ਤੇ ਬੁੱਧੀ ਕਾਸ ਨੂੰ ਮਿਲੀ ਹੈ। ਜਿਹਨੂੰ ਲੋੜ ਹੈ ਵਾੜ ਕਰ, ਨਹੀਂ ਲੋੜ ਉਹਦਾ ਖੇਤ ਜਿਹੜਿਆ। ਸਰਕਾਰ ਤਾਂ ਫਰੀ ਦੇ ਰਹੀ ਹੈ ਵਾੜ, ਕੰਡਿਆਲੀ ਤਾਰ ਵੀ ਦੇ ਰਹੀ ਹੈ, ਖੰਭੇ ਵੀ ਦੇ ਰਹੀ ਹੈ, ਸਭ ਕੁਝ ਫਰੀ ਦੇ ਰਹੀ ਹੈ। ਜਿਹਨੇ ਖੇਤ ਰੱਖਣਾ ਆਪਣਾ ਬਚਾਉਣਾ ਵਾੜ ਕਰ ਲੋ, ਤੇ ਉਜੜੇ ਹੋਏ ਤਾਂ ਹੈ ਹੀ।
ਠੀਕ ਹੈ ਜੀ।
ਹਾਂਜੀ,
ਪੌੜੀ। ਆਰਾਧਿਓ ਸੱਚਾ ਸੋਏ, ਸਭ ਕਿਛ ਜਿਸ ਪਾਸ, ਦੋਹਾਂ ਸਿਰਿਆਂ ਖਸਮ ਆਪ, ਖਿਨ ਮੈਂ ਕਰੇ ਰਾਸ।
ਆਰਾਧਨਾ ਜੇ ਕਰਨੀ ਹੈ ਉਹਦੀ ਕਰਿਓ ਜਿਹਦੇ ਕੋਲ ਸਭ ਕੁਝ ਹੈ, ਪਰ ਸੱਚਾ ਹੈ। ਜੇ ਆਰਾਧਨਾ ਕਰ ਲਿਓ ਕਿਤੇ ਹੋਰ ਕਿਸੇ ਦੀ, ਦੋਹਾਂ ਸਿਰਿਆਂ ਕਾ ਖਸਮ, ਦੋਹਾਂ ਸਿਰਿਆਂ ਕਾ ਖਸਮ, ਦੋ ਸਿਰੇ ਕੀ ਨੇ? ਜੰਮਣ ਮਰਨ, ਲੋਕ ਪਰਲੋਕ।
ਠੀਕ ਹੈ ਜੀ।
ਐਸ ਲੋਕ ਦਾ ਵੀ ਖਸਮ ਉਹ ਹੈ, ਪਰਲੋਕ ਦਾ ਵੀ ਖਸਮ ਉਹ ਹੈ। ਦੋਹਾਂ ਸਿਰਿਆਂ ਕਾ ਖਸਮ
ਖਿਨ ਮੈਂ ਕਰੇ ਰਾਸ।
ਆਪ ਖਿਨਵੇਂ ਕਰੇ ਰਾਸ, ਖਿਨਵੇਂ ਰਾਸ ਕਰ ਦਿੰਦਾ ਕੰਮ ਵਿਗੜਿਆ ਹੋਇਆ।
ਹਾਂਜੀ।
ਜਿਹਦਾ ਕੰਮ ਵਿਗੜਿਆ ਹੋਇਆ ਨਾ, ਮੈਂ ਇੱਕ ਫੂਕ ਮਾਰ ਨਹੀਂ ਦੇ ਰਿਹਾ, ਫੂਕ ਮਾਰ ਕੇ ਰਾਸ ਕਰ ਦਿੰਦਾ।
ਹਾਂਜੀ।
ਹਾਂਜੀ,
ਤਿਆਗੋ ਸਗਲ ਉਪਾਵ ਤਿਸ ਕੀ ਓਟ ਗਹੋ, ਪਉ ਸ਼ਰਨਾਈ ਭੱਜ ਸੁਖੀ ਹੂੰ ਸੁਖ ਲਹੋ।
ਇੱਥੇ ਲੱਖਣੀ ਸੰਤ ਬਣੇ ਫਿਰਦੇ ਨੇ ਜਿਹੜੇ ਉਪਾਅ ਦੱਸਦੇ ਨੇ। ਇੱਥੇ ਕੁੰਡਲੀਆਂ ਵਾਲੇ ਵੀ ਰੋਜ਼ ਆਉਂਦੇ ਨੇ, ਉਹ ਵੀ ਬਹੁਤ ਬਹੁਤ ਦੱਸਦੇ ਨੇ। ਇਹ ਤਿਆਗ ਦੋ, ਛੱਡ ਦੋ ਸਾਰੇ ਉਪਾਅ, ਇਹਨਾਂ ਦੀ ਲੋੜ ਨਹੀਂ ਹੈ। ਤਿਆਗ ਦੋ ਜੇ ਬਚਣਾ ਸੰਸਾਰ ਚੋਂ, ਜੇ ਕੁਝ ਖੱਟ ਕੇ ਜਾਣਾ ਤਿਆਗ ਦੋ, ਇਹਨਾਂ ਨੂੰ ਸੁਣਨਾ ਛੱਡ ਦੋ, ਬੰਦ ਕਰ ਦੋ ਟੈਲੀਵਿਜ਼ਨ ਵਾਲਿਆਂ ਨੂੰ।
ਠੀਕ ਹੈ।
ਤਿਆਗੋ ਸਗਲ ਉਪਾਵ ਤਿਸ ਕੀ ਓਟ ਦਹੋ, ਉਹਦੀ ਓਟ ਲੈ ਲਓ, ਕੁਛ ਨਹੀਂ ਵਿਗੜਦਾ ਤੁਹਾਡੇ। ਇਹ ਗ੍ਰਹਿ ਨਖੇਤਰ ਤੁਹਾਡਾ ਕੀ ਵਿਗਾੜ ਸਕਦੇ ਨੇ? ਕਿਹੜੇ ਬਾਗ ਦੀ ਮੂਲੀ ਨੇ ਤਾਰੇ ਤੂਰੇ?
ਠੀਕ ਹੈ ਜੀ।
ਇਹ ਤਾਂ ਪੱਥਰ ਨੇ, ਤੁਹਾਡਾ ਕੀ ਵਿਗਾੜ ਦੇਣਗੇ? ਇਹ ਹੁਕਮ ਕਰ ਸਕਦੇ ਨੇ। ਉਹ ਜੜ ਚੀਜ਼ਾਂ ਨਹੀਂ ਚੇਤਨ ਦਾ ਕੋਈ ਵਿਗਾੜ ਸਕਦੀ ਹੈ, ਨਾ ਕੋਈ ਅਸਰ ਪਾ ਸਕਦੀ ਹੈ। ਇਹ ਤਾਂ ਇਹਨਾਂ ਦੇ ਡਰਾਏ ਹੋਏ ਨੇ ਲੋਕ ਐਵੇਂ ਲੁੱਟਣ ਵਾਸਤੇ। ਪਉ ਸ਼ਰਨਾਈ ਭੱਜ ਸੁਖੀ ਹੋ ਸੁਖ ਲਹੋ।
ਲਓ।
ਉਹ ਸ਼ਰਨ ਪੈ ਜਾਓ ਸੱਚ ਦੀ, Gurbani ਦੀ ਸ਼ਰਨ ਪੈ ਜਾਓ, Gurbani ਦੇ ਲੜ ਲੱਗ ਜਾਓ, ਪਰ ਸੁੱਖੇ ਸੁੱਖ ਨੇ ਫਿਰ ਸੁੱਖੀ ਸੁੱਖ ਲਓ, ਸੁੱਖੇ ਸੁੱਖ ਲਈ ਜਾਓ, ਇੱਥੋਂ ਦੁੱਖ ਹੀ ਨਹੀਂ ਇੱਥੇ। ਤੇ ਭਲਾ ਉਹ ਦੇ ਦੇਣਗੇ। ਉਹ ਕਦੇ ਕਿਸੇ ਦੇ ਬਿਆਨ ਦਵਾਉਂਦੇ ਨੇ ਮੈਨੂੰ ਐ ਹੋ ਗਿਆ, ਕਦੇ ਕਿਸੇ ਦੇ ਪੈਸੇ ਦੇ ਕੇ ਬਿਆਨ, ਉਹਨਾਂ ਦੇ ਰਿਸ਼ਤੇਦਾਰ ਹੁੰਦੇ ਨੇ, ਰਿਸ਼ਤੇਦਾਰਾਂ ਦੇ ਬਿਆਨ ਦਵਾਈ ਜਾਂਦੇ ਨੇ।
ਠੀਕ ਹੈ ਜੀ।
ਹਾਂਜੀ,
ਕਰਮ ਧਰਮ ਤਤ ਗਿਆਨ ਸੰਤਾਂ ਸੰਗ ਹੋਏ, ਜਪੀਐ ਅੰਮ੍ਰਿਤ ਨਾਮ ਬਿਘਨ ਨ ਲੱਗੈ ਕੋਈ।
ਕਰਮ ਧਰਮ ਔਰ ਤਤ ਗਿਆਨ ਸੰਤਾਂ ਸੰਗ ਹੋਏ, ਸੰਤਾਂ ਦੇ ਨਾਲ ਰਹਿੰਦਾ ਕਰਮ ਧਰਮ ਔਰ ਤਤ ਗਿਆਨ, ਉਹ ਇਹੀ ਚੀਜ਼ਾਂ ਰੱਖਦੇ ਨੇ ਕੋਲ।
ਅੱਛਾ ਜੀ।
ਤਤ ਤਾਂ ਇਹ ਆਪੇ ਹੈ,
ਅੱਛਾ ਜੀ।
ਤਤ ਤਾਂ ਚੇਤਨ ਹੈ, ਉਹ ਤਾਂ ਗਿਆਨ ਹੈ, ਤਤ ਗਿਆਨ ਸੰਤਾਂ ਦੇ ਨਾਲ ਹੀ ਰਹਿੰਦਾ, ਸੰਤ ਨਾਲ ਹੀ ਰੱਖਦੇ ਨੇ, ਇਹਦੇ ਖਾਲੀ ਰਹਿੰਦੇ ਹੀ ਨਹੀਂ ਉਹ।
ਠੀਕ ਹੈ।
ਵੀ ਇਹ ਅੰਮ੍ਰਿਤ ਨਾਮ,
ਹਾਂਜੀ, ਬਿਘਨ ਨਾ ਲੱਗਿਆ ਕੋਈ।
ਅੰਮ੍ਰਿਤ ਨਾਮ ਕੀ ਹੈ? ਅੰਮ੍ਰਿਤ ਐਸਾ ਗਿਆਨ ਜਿਹਦਾ ਜਿਹੜਾ ਮਰਦਾ ਹੀ ਨਹੀਂ, ਜਿਹੜਾ ਪੁਰਾਣਾ ਹੀ ਨਹੀਂ ਹੁੰਦਾ। ਦੇਖੋ
ਅੱਛਾ ਜੀ।
ਚਾਰਾਂ ਯੁੱਗਾਂ 'ਚ ਇੱਕੋ ਜਿਹਾ ਹੀ ਰਹਿੰਦਾ ਗਿਆਨ, ਉਹ ਬਦਲਦਾ ਹੀ ਨਹੀਂ, ਪੁਰਾਣਾ ਹੀ ਨਹੀਂ ਹੁੰਦਾ। ਜੇ ਉਹਨੂੰ ਜਾਣ ਲਈਏ, ਉਹਨੂੰ ਜਪ ਲਈਏ ਅੰਮ੍ਰਿਤ ਨਾਮ, ਫੇਰ ਕੋਈ ਵਿਗੜ ਨਹੀਂ।
ਫਿਕਰ ਨਾ ਲੱਗੇ, ਕੋਈ ਰਸਤੇ 'ਚ ਕੋਈ ਰੁਕਾਵਟ ਨਹੀਂ ਆਉਂਦੀ, ਸੱਚਖੰਡ ਤੋਂ ਹੀ ਕੋਈ ਬੁਲਾਏ ਨਹੀਂ ਸਕਦਾ। ਉਹ ਜਿਹੜਾ ਤੁਰੇ ਫਿਰੋ ਜਿੱਧਰ ਮਰਜ਼ੀ, ਚਾਰਾਂ ਕੋਟਾਂ ਖੁੱਲੀਆਂ ਨੇ।
ਠੀਕ ਹੈ ਜੀ।
ਹਾਂਜੀ,
ਜਿਸ ਨੂੰ ਆਪ ਦਿਆਲ ਤਿਸ ਮਨ ਵੁੱਠਿਆ, ਪਾਈਅਨ ਸਭ ਨਿਧਾਨ ਸਾਹਿਬ ਤੁਠਿਆ।
ਜਿਸ ਨੂੰ ਆਪ ਦਿਆਲ, ਜਿਹਦੇ ਤੇ ਆਪ ਦਿਆਲ ਹੋ ਜਵੇ, ਜਿਸ ਮਨ ਬੁੱਟਿਆ ਉਸੇ ਤੇ ਕਿਰਪਾ ਕਰ ਦਿੰਦਾ, ਉਹ ਉਹਦੇ ਮਨ ਦੇ ਵਿੱਚ ਹੀ ਸ਼ਬਦ ਗੁਰੂ ਪ੍ਰਗਟ ਕਰ ਦਿੰਦਾ, ਉਹਨੂੰ ਸੋਝੀ ਦੇ ਦਿੰਦਾ।
ਹਾਂ,
ਬੁੱਠਿਆ ਸੋਝੀ ਦੇਣੀ ਹੋਈ ਹੈ, ਅੰਦਰੋਂ ਹੀ ਸੋਝੀ ਦੇ ਦਿੰਦਾ ਉਹਨੂੰ। ਸੋਝੀ ਕੀ ਦੇਣੀ ਆ, ਉਹਦੇ ਮਨ ਨੂੰ ਜਗਾ ਦਿੰਦਾ, ਉਹੀ ਜਾਗ ਪੈਂਦਾ। ਹਾਂਜੀ,
ਪਾਇਨ ਸਭ ਨਿਧਾਨ ਸਾਹਿਬ ਤੁਠਿਆ।
ਪਾਇਨ ਸਭ ਨਿਧਾਨ ਸਾਹਿਬ ਟੁੱਟ ਤੇ ਸਾਹਿਬ ਟੁੱਟ ਪੈਂਦਾ, ਸਾਰੇ ਖਜ਼ਾਨੇ ਮਿਲ ਜਾਂਦੇ ਨੇ। ਸਾਰੇ ਖਜ਼ਾਨੇ ਆਪਣੇ ਹੀ ਨੇ, ਬਗਾਨੇ ਕਿਹਦੇ ਨੇ? ਉਹ ਬਗਾਨੇ ਤਾਂ ਉਹਦੇ ਨੇ ਜਿਹੜੇ ਤਨਖਾਹ ਲੈਂਦੇ ਨੇ ਗੋਲਕ ਚੋਂ। ਜਿਹੜੇ ਸਾਹਿਬ ਦੇ ਗੋਲੇ ਨੇ ਉਹ ਤਾਂ ਮਾਲਕ ਨੇ। ਕਹਿੰਦੇ ਜੇ ਤੂੰ ਮੇਰਾ ਹੋ ਰਿਹਾ ਤਾਂ ਸਭ ਜਗ ਤੇਰਾ ਹੋਏ। ਇਹ ਗੋਲਕਧਾਰੀ ਲੋਕਾਂ ਨੂੰ ਕਿ ਤਨਖਾਹੀਏ ਕਹੀ ਜਾਂਦੇ ਨੇ। ਇਹਨੂੰ ਪੁੱਛੇ ਤਨਖਾਹੀਏ ਹੁੰਦੇ ਕੌਣ ਨੇ, ਪਤਾ ਵੀ ਹੈ ਤੁਹਾਨੂੰ। ਤਨਖਾਹ ਗੋਲਕ ਚੋਂ ਤੁਸੀਂ ਲੈਂਦੇ ਹੋ, ਤਨਖਾਹੀਏ ਲੋਕਾਂ ਨੂੰ ਕਹਿੰਦੇ। ਜਿਹੜੇ ਤਨਖਾਹ ਲੈਂਦੇ ਨੇ ਸਿੱਖ ਨਹੀਂ ਹਨ, ਡਿਕਲੇਅਰ ਹੈ ਕੀਤਾ ਹੋਇਆ ਦਸਮ ਪਾਤਸ਼ਾਹ ਦਾ ਸਾਫ। ਗੁਰੂ ਘਰ ਚੋਂ ਤਨਖਾਹ ਲੈਣ ਵਾਲਾ ਸਿੱਖ ਨਹੀਂ ਹੈ। ਹਜ਼ੂਰ ਸਾਹਿਬ ਕਹਿਤਾ ਸੀ, ਤਨਖਾਹੀਆ ਵੀ ਨਹੀਂ ਹੈ, ਤਨਖਾਹੀਆ ਵੀ ਸਿੱਖ ਹੁੰਦਾ।
ਅੱਛਾ ਜੀ।
ਜੇ ਸਿੱਖ ਤਨਖਾਹੀਏ ਤਾਂ ਆਈਆਂ, ਜੋ ਸਿੱਖੇ ਦੀ ਤਨਖਾਹੀਆ ਗੱਲ ਹੈ। ਗੁਰੂ ਘਰ ਤੋਂ ਤਨਖਾਹ ਲੈਣ ਵਾਲਾ ਸਿੱਖੇ ਨਹੀਂ ਹੈ। ਤਨਖਾਹੀਆ ਸਿੱਖ ਹੋ ਸਕਦਾ। ਤਨਖਾਹੀਆ ਉਹਨੂੰ ਕਹਿੰਦੇ ਨੇ ਜਿਹਦੇ ਕੋਈ ਅਵਗਿਆ ਹੋ ਗਈ, ਗਲਤੀ ਹੋ ਗਈ, ਕੰਘਾ ਵਿਸਰ ਗਿਆ, ਕਛਹਿਰਾ ਵਿਸਰ ਗਿਆ, ਕੋਈ ਅਵਗਿਆ ਹੋ ਗਈ, ਉਹ ਪੰਜ ਪਿਆਰੇ ਇਕੱਠੇ ਕਰਦੇ, ਮੈਂ ਤੇ ਅਵਗਿਆ ਹੋ ਗਈ, ਮੈਨੂੰ ਬਖਸ਼ ਦੋ, ਮੈਂ ਜਾਣ ਕੇ ਨਹੀਂ ਕੀਤੀ, ਮੈਂ ਤੇ ਭੁੱਲ ਹੋ ਗਈ।
ਠੀਕ ਹੈ,
ਉਹ ਦੇਖ ਲੈਂਦੇ ਨੇ ਵੀ ਭੁੱਲ ਹੋਈ ਆ ਕਿ ਜਾਣ ਕੇ ਕੀਤੀ ਹੈ। ਜਦੋਂ ਜਾਣ ਕੇ ਕੀਤੀ ਫਿਰ ਤਾਂ ਬਖਸ਼ਦੇ ਨਹੀਂ। ਇੱਕ ਅੱਧੀ ਵਾਰ ਬਖਸ਼ ਕੇ ਤੇ ਦੂਜੀ ਵਾਰ ਫੇਰ ਆ ਜਾਵੇ ਤਾਂ ਦੂਜੇ ਦਿਨ ਉਹ ਕਹਿੰਦੇ ਛੱਡੋ, ਇਹ ਹੁਣ ਤੇ ਹੁੰਦੀ ਰਹੂ, ਤੂੰ ਬਾਹਰੇ ਰਹਿ, ਇਹ ਤੇਰੇ ਤੇ ਤੂੰ ਫੌਜੀ ਨਹੀਂ। ਫੌਜਾਂ ਨੂੰ ਕੱਢ ਦਿੰਦਾ ਨਾ, Sikhi 'ਚ ਰੱਖਦਾ,
ਠੀਕ ਹੈ।
Sikhi 'ਚ ਨਾਂ ਰੱਖਦਾ। Sikhi ਤਾਂ ਸਾਰਿਆਂ ਦੀ ਹੋਈ ਹੈ, Kabir ਦੇ ਵੀ ਸਿੱਖ ਨੇ, ਫਰੀਦ ਦੇ ਵੀ ਸਿੱਖ ਨੇ। Sikhi ਕੋਈ ਗੁਰੂਆਂ ਦੀ ਕੱਲਿਆਂ ਦੀ ਨਹੀਂ ਹੈ, Sikhi ਪਰਮੇਸ਼ਰ ਦੀ ਹੈ। Sikhi ਦਾ ਗੁਰੂਆਂ ਨਾਲ ਕੋਈ ਸੰਬੰਧ ਨਹੀਂ। ਹਾਂਜੀ।